ਲੋ ਜੀ, ਆਹ ਹੈਗਾ ਐਂਟਰੀ ਗੇਟ Gurudwara Sahib ਜੀ ਦਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਰੋ ਤੁਸੀਂ ਦਰਸ਼ਨ। ਵਾਹਿਗੁਰੂ ਜੀ ਕਿਰਪਾ ਕਰੋ ਸਾਰਿਆਂ ਤੇ। ਕਰੋ ਦਰਸ਼ਨ ਭਗਤੋ। ਫਾਈਨਲੀ ਦੇਖੋ, ਲੁੱਕ ਦੇਖੋ Gurudwara Sahib ਜੀ ਦੀ, ਬਹੁਤ ਪਿਆਰਾ Gurudwara Sahib ਆ। ਹਾਂਜੀ, ਸਤਿ ਸ੍ਰੀ ਅਕਾਲ ਜੀ ਗਾਇਜ਼, ਕਿਵੇਂ ਹੋ ਜੀ? I hope ਸਭ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਅੱਜ ਦਾ ਵਲੋਗ ਬਹੁਤ ਹੀ ਸੋਹਣਾ ਵਲੋਗ ਆ। ਅੱਜ ਆਪਾਂ ਤੁਹਾਨੂੰ ਸ਼੍ਰੀ ਭਿਖੋਵਾਲ ਸਾਹਿਬ ਗੁਰਦੁਆਰਾ ਜੀ ਦੇ ਦਰਸ਼ਨ ਕਰਾਉਣ ਜਾ ਰਹੇ ਹਾਂ। ਵੀਡੀਓ ਨੂੰ ਐਂਡ ਤੱਕ ਬਣੇ ਰਹੋ ਤੇ ਦਰਸ਼ਨ ਵਧੀਆ ਢੰਗ ਨਾਲ ਕਰਾਵਾਂਗੇ ਤੁਹਾਨੂੰ। ਤੇ ਜਰੂਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬਹੁਤ ਵੀਡੀਓ ਸ਼ੇਅਰ ਕਰ ਦਿਓ। ਤੇ ਚੱਲੇ ਆ ਜੀ, ਮੈਂ ਤਾਂ ਮੰਮੀ ਹੁਣੀ ਚੱਲੇ ਆ, ਮੰਮੀ ਵੀ ਆ ਗਏ ਆ। ਤੇ ਹੁਣ ਆਪਾਂ ਚੱਲਦੇ ਆ ਜੀ, ਤੇ ਚਲੋ ਕਰਾਉਂਦੇ ਤੁਹਾਨੂੰ ਦਰਸ਼ਨ ਜੀ। ਲੋ ਜੀ, ਭਿਖੋਵਾਲ ਸਾਹਿਬ ਗੁਰਦੁਆਰਾ ਲਾਗੇ ਆਪਾਂ ਪੁੱਜ ਗਏ ਆ। ਦੇਖੋ ਬੋਰਡ ਲੱਗਾ ਹੋਇਆ ਤੇ ਉਹ ਸਾਹਮਣੇ ਉਹ ਹੁਸ਼ਿਆਰਪੁਰ ਰੋਡ ਇੱਧਰ ਨੂੰ ਆਉਂਦਾ ਪਿਆ, ਦਸੂਹਾ ਰੋਡ। ਤੇ ਆਪਾਂ ਦੇਖੋ ਜੀ, ਆਹ ਦੇਖੋ ਜੀ, ਆਪਾਂ ਉਹਨੂੰ ਹੁਸ਼ਿਆਰਪੁਰ ਰੋਡ ਵੱਲ ਤੁਰੇ ਆ, ਆਪਾਂ ਆਏ ਆ ਇੱਧਰ ਹਰਿਆਣੇ ਭੁੰਗੇ ਵਾਲੀ ਸਾਈਡ ਦੀ, ਦਸੂਹੇ ਵਾਲੀ ਦੀ ਸਾਈਡ ਦੀ। ਤੇ ਇਹ ਸਾਹਮਣੇ ਸਿੱਧਾ ਹੁਸ਼ਿਆਰਪੁਰ ਰੋਡ ਨਿਕਲ ਜਾਂਦਾ ਵਾ। ਇਹ Bekhowal gurudwara sahib ਜੀ ਦਾ ਦੇਖੋ ਐਂਟਰੀ ਗੇਟ ਲੱਗਾ ਹੋਇਆ ਜੀ। ਤੇ ਉਹ ਇੱਕ ਬਾਬਾ ਜੀ, ਸੰਤ ਬਾਬਾ ਚਰਨ ਸਿੰਘ ਜੀ, ਜਿਹੜੇ ਗੱਦੀ ਨਸ਼ੀਨ ਸੀ ਇੱਥੇ। ਤੇ ਚਲੋ ਤੁਹਾਨੂੰ ਕਰਾਉਂਦੇ ਉੱਥੇ ਦਰਸ਼ਨ, ਤੇ ਚਲੋ ਚਲੀਏ ਜੀ, ਆਜੋ। ਤੇ ਇਧਰੋਂ ਦੀ ਵੀ ਦੇਖੋ ਸਾਹਮਣੇ Gurudwara Sahib ਦਿਖਦੇ ਪਏ ਆ, ਇਧਰੋਂ ਦੀ ਵੀ ਜਾ ਸਕਦੇ, ਇੱਧਰ ਵੀ ਰਸਤਾ ਹੈਗਾ, ਪਰ ਆਪਾਂ ਤੁਹਾਨੂੰ ਅੱਗਿਓਂ ਦੀ ਲੈ ਕੇ ਜਾਣਾ ਜਿੱਥੇ ਭਿੱਖੋਵਾਲ ਅੱਡਾ ਵਾ। ਅੱਡੇ ਦੇ ਨਾਲ ਬਿਲਕੁਲ ਹੀ ਆਪਾਂ ਅੰਦਰ ਨੂੰ ਟਰਨ ਕਰ ਲੈਣਾ ਜੀ। ਚਲੋ ਜੀ, ਬੱਸ ਆਪਾਂ ਹੁਣ ਇੱਥੋਂ ਦਸੂਹੇ ਵਾਲੀ ਸਾਈਡ ਤੋਂ ਆਉਂਦੇ ਆ ਤਾਂ ਆਪਾਂ ਲੈਫਟ ਸਾਈਡ ਟਰਨ ਕਰਨਾ ਵਾ। ਆਹ ਅੱਡਾ ਆ ਗਿਆ ਭਿੱਖੋਵਾਲ ਸਾਹਿਬ ਜੀ ਦਾ। ਤੇ ਚਲੋ ਹੁਣ ਆਪਾਂ ਇੱਧਰ ਨੂੰ ਮੁੜਦੇ ਆ ਜੀ। ਤੇ ਲੋ ਜੀ, ਦੇਖੋ ਜੀ, ਦੁਕਾਨਾਂ ਲੱਗੀਆਂ ਹੋਈਆਂ ਹਜੇ, ਤੇ ਕਿਉਂਕਿ ਸ਼ਾਮ ਦਾ ਟਾਈਮ ਆ ਤਕਰੀਬਨ, ਆ ਦੇਖੋ ਜੀ 6:30 ਹੋ ਚੱਲੇ ਆ। ਤੇ ਚਲੋ ਮੈਂ ਕਿਹਾ ਤੁਹਾਨੂੰ ਦਰਸ਼ਨ ਕਰਾਉਣੇ। ਸਾਡੇ ਇੱਕ ਸਬਸਕ੍ਰਾਈਬਰ ਜੀ ਕਹਿੰਦੇ ਸੀ ਕਿ ਤੁਸੀਂ ਭਿੱਖੋਵਾਲ ਸਾਹਿਬ ਗੁਰਦੁਆਰੇ ਦਰਸ਼ਨ ਨਹੀਂ ਕਰਾਏ ਆ, ਤੁਹਾਨੂੰ ਉੱਥੇ ਦਰਸ਼ਨ ਹੀ ਕਰਾਉਣੇ ਆ ਜੀ Gurudwara Sahib ਜੀ ਦੇ। ਤੇ ਇੱਧਰ ਬਾਹਰ ਵੀ ਗੱਡੀਆਂ ਖੜੀਆਂ ਕਰ ਲੈਂਦੇ ਆ, ਤੇ ਆਪਾਂ ਦੇ ਅੰਦਰ ਲੈ ਕੇ ਜਾਂਦੇ ਆ। ਤੇ ਚਲੋ ਜੀ, ਆ ਦੇਖੋ ਜੀ। ਤੇ ਲੋ ਜੀ, Gurudwara Sahib ਦੇ ਕਰੋ ਤੁਸੀਂ ਦਰਸ਼ਨ। ਚਲੋ ਜੀ, ਆਪਾਂ ਐਂਟਰੀ ਕਰ ਲਈ Gurudwara Sahib ਦੇ ਅੰਦਰ। ਤੇ ਆਪਾਂ ਹੁਣ ਪਹਿਲਾਂ ਗੱਡੀ ਪਾਰਕ ਕਰ ਲਈਏ। ਸਾਹਮਣੇ Gurudwara Sahib ਆ ਜੀ। ਤੇ ਲੋ ਜੀ, Gurudwara Sahib ਆਪਾਂ ਪੁੱਜ ਗਏ ਆ। ਹੁਣ ਆਪਾਂ ਬੰਨ੍ਹ ਲਈਏ ਰੁਮਾਲ ਤੇ ਬਾਬਾ ਜੀ ਦੇ ਲਈਏ ਆਸ਼ੀਰਵਾਦ। ਤੇ ਸਾਹਮਣੇ ਦੇਖੋ ਜੀ, ਆਹ ਦੇਖੋ Gurudwara Sahib, ਇੱਥੇ ਬਾਬਾ ਜੀ ਦੀ ਜਿੱਥੇ ਆ ਗੱਦੀ ਨਸ਼ੀਨ ਹੋਏ ਆ, ਜਿੱਥੇ ਸਮਾਧੀ ਉਹਨਾਂ ਦੀ। ਤਾਂ ਆਪਾਂ ਉੱਧਰ Gurudwara Sahib ਪਹਿਲਾਂ ਤੁਹਾਨੂੰ ਮੱਥਾ ਟਿਕਾਉਂਦੇ, ਫਿਰ ਬਾਬਾ ਜੀ ਦੇ ਵੀ ਦਰਸ਼ਨ ਕਰਾਉਂਦੇ ਆ ਜੀ। ਲੋ ਜੀ, ਆਹ ਹੈਗਾ ਐਂਟਰੀ ਗੇਟ Gurudwara Sahib ਜੀ ਦਾ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਰੋ ਤੁਸੀਂ ਦਰਸ਼ਨ। ਤੇ ਸਾਹਮਣੇ ਹੈ Gurudwara Sahib ਜੀ।
ਲੋ ਜੀ, ਦੇਖੋ ਜੀ, ਸ਼ਾਮ ਦਾ ਟਾਈਮ ਆ, ਉਦਾਂ I hope clarity ਵਧੀਆ ਹੀ ਹੋਊਗੀ। ਤੇ ਚਲੋ ਚੱਲਦੇ ਆਂ ਜੀ, ਕਰਾਉਂਦੇ ਤੁਹਾਨੂੰ ਦਰਸ਼ਨ। ਇੱਧਰ ਹੈਗਾ ਜੋੜਾ ਘਰ ਜੀ, ਤੇ ਸੰਗਤ ਜਿੱਦਾਂ ਐਤਵਾਰ ਨੂੰ ਸੰਗਤ ਬਹੁਤ ਹੁੰਦੀ ਹੈ ਜੀ ਮੱਥਾ ਟੇਕਣ। ਤੇ ਆਪਾਂ ਅੱਜ ਆਏ ਆ ਜੀ ਸਪੈਸ਼ਲ ਗੁਰਦੁਆਰਾ ਸਾਹਿਬ ਜੀ ਦੀ ਵੀਡੀਓ ਬਣਾਉਣ, ਕਿਉਂਕਿ ਸਾਡੇ ਇੱਕ ਸਬਸਕ੍ਰਾਈਬਰ ਨੇ ਕਿਹਾ ਹੈ ਕਿ ਜ਼ਰੂਰ ਵੀਡੀਓ ਬਣਾਇਓ, ਤੇ ਅੱਜ ਤੁਹਾਨੂੰ ਉੱਥੇ ਹੀ ਦਰਸ਼ਨ ਕਰਾਉਂਦੇ ਆ ਜੀ। ਤੇ ਚਲੋ ਜੀ, ਤੇ ਲੋ ਜੀ, ਜੈ ਹੋ। ਕਰੋ ਦਰਸ਼ਨ ਜੀ ਤੁਸੀਂ। ਜੈ ਜੈ ਹੋ।
ਹਾਂਜੀ, ਗੁਰੂ ਦੀ ਪਿਆਰੀ ਸੰਗਤ ਜੀ, ਕਰੋ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ। ਤੇ ਦੇਖੋ ਜੀ, ਕਿੰਨਾ ਜ਼ਿਆਦਾ ਮਨ ਨੂੰ ਸਕੂਨ ਮਿਲਦਾ ਪਿਆ ਵਾ ਜੀ ਦਰਸ਼ਨ ਕਰਕੇ, ਤੇ ਬਿਲਕੁਲ ਸ਼ਾਂਤੀ ਮਤਲਬ ਮਨ ਨੂੰ ਮਿਲੀ ਆ ਜੀ। I hope ਤੁਹਾਨੂੰ ਵੀ ਵਧੀਆ ਲੱਗਾ ਹੋਊਗਾ, ਤਾਂ ਜਰੂਰ ਇੱਕ ਵਾਰੀ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਕਰ ਦਿਓ ਜੀ। ਹੁਣ ਤੁਹਾਨੂੰ ਥੋੜਾ ਅੱਗੇ ਲੈ ਕੇ ਜਾਂਦੇ ਆ ਤੇ ਅੱਗੇ ਦਰਸ਼ਨ ਕਰਾਉਂਦੇ ਆ ਜੀ। ਤੇ ਲੋ ਜੀ ਸੰਗਤੋ, ਕਰੋ ਤੁਸੀਂ ਦਰਸ਼ਨ। ਤੇ ਲੋ ਜੀ, ਪਹਿਲਾਂ ਆਪਾਂ ਮੱਥਾ ਟੇਕ ਲਈਏ ਤੇ ਵਾਹਿਗੁਰੂ ਜੀ ਕਿਰਪਾ ਕਰਿਓ। ਤੇ ਲੋ ਜੀ, ਕਰੋ ਤੇ ਬਾਲਕ ਨਾਥ ਜੀ ਦੇ ਤੇ।
ਤੇ ਦਰਸ਼ਨ ਕਰੇ ਆਏ ਆਪਾਂ ਉੱਧਰ, ਤੇ ਹੁਣ ਆਪਾਂ ਦਿਖਾਉਂਦੇ ਇੱਥੇ ਤੁਹਾਨੂੰ ਕਾਫੀ ਮੰਦਿਰ ਹੈ ਜੀ। ਇੱਥੇ ਵੀ ਨਿਸ਼ਾਨ ਸਾਹਿਬ ਆ ਜੀ। ਤੇ ਇੱਥੇ ਦੇਖੋ ਜੀ, ਸ਼ਿਵ ਸ਼ੰਕਰ ਜੀ ਦਾ ਮੰਦਿਰ ਆ ਜੀ। ਜੀ। ਇੱਧਰ ਬਾਬਾ ਭਰਥਰੀ ਨਾਥ ਜੀ ਦਾ ਧੂਣਾ ਜੀ, ਧੂਣਾ ਸਾਹਿਬ ਜੀ। ਤੇ ਸਿੱਧ ਬਾਬਾ ਬਾਲਕ ਨਾਥ ਜੀ ਦੇ ਕਰੋ ਦਰਸ਼ਨ ਜੀ। ਜੈ ਹੋ। ਤੇ ਮਾਤਾ ਰਾਣੀ ਦਾ ਦਰਬਾਰ ਆ ਜੀ। ਤੇ ਉਧਰਲੀ ਸਾਈਡ ਲੰਗਰ ਹਾਲ ਆ, ਤੁਹਾਨੂੰ ਦਿਖਾਉਂਦੇ ਆ ਜੀ ਉੱਧਰ। ਉਧਰਲੀ ਸਾਈਡ ਲੰਗਰ ਹਾਲ ਆ। ਤੇ ਦੇਖੋ ਜੀ, ਕਾਫੀ ਵੱਡਾ ਲੰਗਰ ਹਾਲ ਆ ਜੀ। ਉਹ ਦੇਖੋ ਸਾਹਮਣੇ ਜੀ। ਤੁਹਾਨੂੰ ਹੁਣ ਉੱਧਰ ਬਾਬਾ ਜੀ ਸਾਈਡ ਦਿਖਾਉਣਾ, ਦਰਸ਼ਨ ਕਰਾਉਣਾ ਉੱਧਰ।
ਤੇ ਲੋ ਜੀ ਸੰਗਤ, ਹੁਣ ਚੱਲਦੇ ਆ ਜਿੱਥੇ ਬਾਬਾ ਜੀ ਜੋਤੀ ਜੋਤ ਸਮਾਏ ਆ ਜੀ। ਤੇ ਲੋ ਜੀ, ਆਪਾਂ ਉੱਥੇ ਐਂਟਰੀ ਹੁਣ ਕਰ ਲਈਏ ਤੇ ਲੋ ਤੁਹਾਨੂੰ ਵੀ ਕਰਾਉਣੇ ਉੱਥੇ ਦਰਸ਼ਨ। ਤੇ ਇੱਥੇ ਬਾਬਾ ਜੀ ਜੋਤੀ ਜੋਤ ਸਮਾਏ ਹੋਏ ਆ। ਤੇ ਦੇਖੋ ਜੀ, ਕਿੰਨਾ ਸੋਹਣਾ ਦਰਬਾਰ ਆ ਬਾਬਾ ਜੀ ਦਾ। ਤੇ ਇੱਥੇ ਇੱਕ ਚੀਜ਼ ਤੁਹਾਨੂੰ ਜ਼ਰੂਰ ਕਲੀਅਰ ਕਰਨਾ ਚਾਹੂੰਗਾ, ਇੱਥੇ ਆਪਣੇ ਜਿਹੜੇ ਭਾਰਤ ਦੇ ਕ੍ਰਿਕਟਰ ਆ ਹਰਭਜਨ ਸਿੰਘ ਜੀ, ਉਹ ਵੀ ਇੱਥੇ ਆਉਂਦੇ ਮੱਥਾ ਟੇਕਣ। ਤੇ ਕਾਫੀ ਮਤਲਬ ਫੇਮਸ ਗੁਰਦੁਆਰਾ ਸਾਹਿਬ ਆ ਜੀ। ਤੇ ਜ਼ਰੂਰ ਤੁਸੀਂ ਇੱਥੇ ਆਓ, ਵਿਜ਼ਿਟ ਕਰੋ, ਦਰਸ਼ਨ ਕਰੋ ਜਿਹੜੇ ਇੱਥੇ ਨਹੀਂ ਆਏ ਆ ਜੀ। ਤੇ ਬਿਲਕੁਲ ਹੁਸ਼ਿਆਰਪੁਰ ਡਿਸਟ੍ਰਿਕਟ ਵਿੱਚ ਪੈਂਦਾ ਹੈ ਜੀ, ਦਸੂਹੇ ਰੋਡ ਤੇ ਭਿੱਖੋਵਾਲ ਸਾਹਿਬ ਗੁਰਦੁਆਰਾ ਜੀ।
ਤੇ ਦੇਖੋ ਜੀ, Gurudwara sahib ਕਿੰਨਾ ਪਿਆਰਾ ਲੱਗ ਰਿਹਾ ਦੇਖਣ ਨੂੰ, ਮਤਲਬ ਮਨ ਨੂੰ ਸਕੂਨ ਮਿਲਦਾ ਨਾ, ਅੱਖਾਂ ਨੂੰ ਨਾ ਇੱਕ ਮਤਲਬ ਕਹੀਏ ਨਾ, ਮਤਲਬ ਇੱਕ ਇੱਧਰ ਦਰਸ਼ਨ ਕਰਕੇ ਨਾ ਅੱਖਾਂ ਵੀ ਨਿਹਾਲ ਹੋ ਗਈਆਂ ਵਾ। ਤੇ I hope ਤੁਹਾਨੂੰ ਵੀ ਬਹੁਤ ਵਧੀਆ ਲੱਗਦਾ ਹੋਣਾ ਵਾ। ਤੇ ਦੇਖੋ ਜੀ, ਕਿੰਨਾ ਸੋਹਣਾ Gurudwara sahib ਆ ਤੇ I hope ਤੁਸੀਂ ਵੀ ਪੂਰਾ ਇੰਜੋਏ ਕਰ ਰਹੇ ਹੋਵੋਗੇ। ਤੇ ਲੋ ਜੀ ਸੰਗਤ, ਕਰੋ ਦਰਸ਼ਨ ਜੀ। ਤੇ ਹੁਣ ਆਪਾਂ ਬਸ ਚੱਲੇ ਸੀ ਤੇ ਮੈਂ ਕਿਹਾ ਚਲੋ ਇੱਕ ਵਾਰੀ ਤੁਹਾਨੂੰ ਸਾਰਾ Gurudwara sahib ਦੇ ਦਰਸ਼ਨ ਕਰਾ ਦੇਵਾਂ। ਤੇ ਦੇਖੋ ਕਿੰਨਾ ਪਿਆਰਾ Gurudwara sahib ਆ ਜੀ, ਤੇ ਕਾਫੀ ਗ੍ਰੀਨਰੀ ਦੇ ਨਾਲ ਕਿੰਨਾ ਸੋਹਣਾ ਲੱਗਦਾ ਪਿਆ। ਬਾਕੀ ਮੇਰੇ ਕਾਫੀ ਵਲੋਗ ਹੈਗੇ ਆ ਗੁਰਦੁਆਰਾ ਸਾਹਿਬ ਦੇ ਪਏ ਹੋਏ ਭੀਖੋਵਾਲ ਸਾਹਿਬ ਜੀ ਦੇ, ਤੇ ਇਸ ਵਾਰ ਜਿਹੜਾ ਮੇਲਾ ਹੋਇਆ, ਮੇਲੇ ਦਾ ਵਲੋਗ ਵੀ ਪਿਆ ਹੋਇਆ, ਤੇ ਮੇਰੇ ਵਾਲੀ ਵੀਡੀਓ ਜ਼ਰੂਰ ਦੇਖਿਓ।
ਤਾਂ ਆਪਾਂ ਟੇਕ ਲਿਆ, ਹੁਣ ਆਪਾਂ ਚੱਲਦੇ ਹਾਂ ਜੀ ਘਰ ਨੂੰ ਤੇ ਚਲੀਏ ਜੀ। ਤੇ ਦੇਖੋ ਜੀ, Gurudwara sahib ਜੀ ਕਰੋ ਤੁਸੀਂ ਦਰਸ਼ਨ ਜੀ।
ਤੇ ਹੁਣ ਚੱਲੇ ਹਾਂ ਜੀ ਆਪਾਂ ਘਰ ਨੂੰ। ਤੇ ਇੱਕ ਤੁਹਾਨੂੰ ਐਂਟਰੀ ਵਾਲਾ ਰਸਤਾ ਦਿਖਾਇਆ ਜੀ, ਦੂਜਾ ਆਪਾਂ ਇਧਰੋਂ ਸਿੱਧਾ ਬਾਹਰੋਂ ਬਾਹਰ ਰੋਡ ਨੂੰ ਚੱਲ ਜਾਣਾ ਜੀ। ਆਹ ਦੇਖੋ ਜੀ, ਤੁਹਾਨੂੰ ਦਿਖਾਉਣਾ ਵਾ, ਇਹ ਬਿਲਕੁਲ ਸਿੱਧਾ ਰੋਡ ਨੂੰ ਰਸਤਾ ਲੱਗ ਜਾਂਦਾ ਵਾ। ਤੇ ਦੇਖੋ ਜੀ, ਆਹ ਦੇਖੋ, ਤੇ ਜਿਹੜੇ ਇੱਥੇ ਮੇਲਾ ਹੁੰਦਾ ਨਾ, ਆਹ ਸਾਰਾ ਭਰਿਆ ਹੁੰਦਾ, ਆਹ ਸਾਰਾ ਇੱਧਰ ਵੀ ਸਾਰਾ ਭਰਿਆ ਹੁੰਦਾ, ਆਹ ਸਾਰਾ ਪੰਡਾਲ ਭਰਿਆ ਹੁੰਦਾ। ਦੇਖੋ ਜੀ, ਤੁਹਾਨੂੰ ਸਾਹਮਣੇ ਰੋਡ ਦੇਖਣ ਨੂੰ ਮਿਲਦਾ ਹੋਣਾ। ਉਹ ਦੇਖੋ ਸਾਹਮਣੇ ਹਾਈਵੇ ਜਿਹੜਾ ਪਠਾਨਕੋਟ ਦਸੂਹਾ ਪਠਾਨਕੋਟ ਹਾਈਵੇ ਹੈ ਜੀ, ਤੇ ਉਹ ਤੁਹਾਨੂੰ ਦੇਖਣ ਨੂੰ ਮਿਲੂਗਾ ਜੀ। ਤੇ ਕਾਫੀ ਵੱਡੀ ਗਰਾਊਂਡ ਆ ਜੀ ਤੇ ਬਹੁਤ ਭਾਰੀ ਮੇਲਾ ਲੱਗਦਾ ਵਾ ਜੀ ਇੱਥੇ। ਜਿਹਨੇ ਨਹੀਂ ਵੀਡੀਓ ਮੇਲੇ ਦੇਖੀ, ਸਾਡੇ ਚੈਨਲ ਤੇ ਜਾ ਕੇ ਜਰੂਰ Bekhowal gurudwara sahib ਦੀ ਵੀਡੀਓ ਦੇਖਿਓ ਮੇਲੇ ਦੀ। ਤੁਹਾਨੂੰ I hope ਤੁਹਾਨੂੰ ਮਜ਼ਾ ਆਊਗਾ ਬਿਲਕੁਲ। ਤੇ ਚੈਨਲ ਨੂੰ ਬਣੇ ਰਹੋ ਤੇ ਚੈਨਲ ਸਬਸਕ੍ਰਾਈਬ ਜਰੂਰ ਕਰਿਓ ਜੀ।
ਉੱਦਾਂ ਕਾਫੀ ਵੀਡੀਓ ਪਈਆਂ ਹੋਈਆਂ ਭੀਖੋਵਾਲ ਸਾਹਿਬ ਗੁਰਦੁਆਰੇ ਦੀ ਅਸੀਂ ਪਾਈਆਂ ਹੋਈਆਂ, ਤੇ ਇਹ ਸਪੈਸ਼ਲ ਉਹਨਾਂ ਡਿਮਾਂਡ ਤੇ ਗੁਰਦੁਆਰਾ ਸਾਹਿਬ ਦਰਸ਼ਨ ਕਰਾਉਣ ਆਏ ਸੀ ਆਪਾਂ। ਤੇ ਬਾਕੀ ਸੰਡੇ ਕਾਫੀ ਸੰਗਤ ਆਉਂਦੀ ਹੈ ਇੱਥੇ ਤੇ ਮੱਥਾ ਟੇਕਣ ਆਉਂਦੇ ਆ। ਤੇ ਅੱਜ ਆਪਾਂ ਵੀ ਸ਼ਾਮ ਨੂੰ ਆਏ ਸੀ ਟਾਈਮ ਕੱਢ ਕੇ, ਆਪਾਂ ਨਹੀਂ ਜ਼ਰੂਰ ਆਪਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆਉਂਦੇ ਤੇ ਅਸੀਂ ਵੀ ਜਾਂਦੇ ਆ ਤੇ ਬਹੁਤ ਮਨ ਨੂੰ ਸਕੂਨ ਮਿਲਿਆ। ਵੀਡੀਓ ਵਧੀਆ ਲੱਗੀ, ਚੈਨਲ ਲਾਈਕ ਸ਼ੇਅਰ ਸਬਸਕ੍ਰਾਈਬ ਕਰਿਓ ਤੇ ਜਰੂਰ ਕਮੈਂਟ ਦੱਸਿਓ ਤੁਹਾਨੂੰ ਕਿਸ ਗੁਰਦੁਆਰਾ ਸਾਹਿਬ ਦੀ ਵੀਡੀਓ ਚਾਹੀਦੀ ਜਾਂ ਕਿਸ ਮੰਦਿਰ ਦੀ ਵੀਡੀਓ ਚਾਹੀਦੀ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਚਲੋ ਮਿਲਦੇ ਤਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।